ਦਿਖਾਉਂਗੀ। ਪਾਊਡਰ ਲਾਇਆ ਵਾਧੂ, ਸਾਰੀਆਂ ਚਿੱਟੀਆਂ ਚਿੱਟੀਆਂ। ਮੈਂ ਕਾਹਤੋਂ ਐ ਰਵਾਂ ਪਿੱਛੇ, ਮੈਂ ਵੀ ਵਾਧੂ ਲਾਉਂਗੀ। ਹੁਣ ਆਪਾਂ ਪਾਵਾਂਗੇ। ਚੰਗਾ ਚੱਕ ਭਾਈ, ਪੈ ਗਏ।
ਲੇਖ ਹੀ ਫੁੱਟ ਗਏ। ਮਸਾਂ ਸੁੱਖਾਂ ਨਾਲ ਪਹਿਲਾਂ ਪੁੱਤ ਲਿਆ ਸੀ, ਫਿਰ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਬਹੂ ਵੀ ਸਿੱਧਰੀ ਆ ਗਈ, ਨੂੰਹ ਵੀ ਨੀ ਚੱਜ ਦੀ ਆਈ। ਪਰਸੋਂ ਦੀ ਗੱਲ ਹੈ, ਅੱਗੇ ਤਾਂ ਹੈ ਨਹੀਂ ਗੁਆਂਢਣ ਵੀ ਹੈ ਨਹੀਂ, ਉਹਨਾਂ ਦੁੱਖ ਸੁੱਖ ਕਰ ਲਈਦਾ। ਪਰਸੋਂ ਕਿਹਾ ਮੈਂ ਸਬਜ਼ੀ ਬਣਾ ਲਾ ਭਿੰਡੀਆਂ ਦੀ, ਵਿੱਚ ਮਨ ਪੱਕਾ ਪਾਣੀ ਪਾ ਤਾ। ਜੇ ਕੋਈ ਕੰਮ ਐ ਦੱਸਦੀ ਐ ਤੇ ਕਰਦੀ ਐ, ਉਹ ਉਲਟ ਕਰਦੀ ਐ। ਜੇ ਭੈਣੇ ਬਾਹਰ ਰੌਲਾ ਪਾਉਣੀ ਐ ਤੇ ਲੋਕ ਆਖਦੇ ਵੀ ਬੁੜੀ ਭੈੜੀ ਐ। ਕੀ ਕਰਾਂ, ਸਿੱਧਰੀ ਪੱਲੇ ਪੈ ਗਈ। ਹੇ ਪਰਮਾਤਮਾ, ਜੇ ਦੇਣੀਆਂ ਤਾਂ ਚੱਜ ਦੀ ਦੇਈਂ, ਨਹੀਂ ਕਿਸੇ ਦੇ ਸਿੱਧੀ ਨੂੰਹ ਨਾ ਆਵੇ। ਸਿੱਧੇ ਬੰਦੇ ਨਾਲ, ਸਿੱਧਰੇ ਨਾਲ ਕੱਟਣਾ ਬਹੁਤ ਔਖਾ। ਚੱਲ ਆਵਾਜ਼ ਮਾਰ ਕੇ ਵੇਹਨੀ ਜੇ ਕੀ ਆ ਕੋਈ ਦਿਮਾਗ ਚ ਆਈ। ਉਹ ਤਾਂ ਪੇਕੀ ਘੱਲੀ ਸੀ, ਕੱਲ੍ਹ ਹੀ ਲੈ ਕੇ ਆਂਦੀ ਐ। ਕੀ ਆ ਕੋਈ ਮਾਂ ਨੇ ਮੱਤ ਮੁੱਤ ਦਿੱਤੀ ਹੋਵੇ। ਅਮਨੇ!
ਦਿਖਾਉਂਗੀ। ਪਾਊਡਰ ਲਾਇਆ ਵਾਧੂ, ਸਾਰੀਆਂ ਚਿੱਟੀਆਂ ਚਿੱਟੀਆਂ। ਮੈਂ ਕਾਹਤੋਂ ਐ ਰਵਾਂ ਪਿੱਛੇ, ਮੈਂ ਵੀ ਵਾਧੂ ਲਾਉਂਗੀ।
ਨੀ ਅਮਨੇ!
ਹਾਂਜੀ ਮੰਮੀ।
ਕੀ ਕਰੀ ਜਾਨੀ ਐ?
ਮੈਂ ਹੁਣੇ ਆ ਗਈ, ਦਿਖਾਉਣੀ ਤੁਹਾਨੂੰ ਕੀ ਕਰਦੀ ਆ ਮੈਂ।
ਆ ਜਾ, ਕਵਾਂ ਤੈਨੂੰ।
ਮੰਮੀ, ਆ ਵੀ ਮੈਂ ਪਾਊਡਰ ਲਾਇਆ, ਮੈਂ ਕਿਉਂ ਘੱਟ ਰਵਾਂ?
ਹਾਏ ਸਿੱਧਰ ਗਏ, ਹਾਏ ਸਿੱਧਰ ਗਏ।
ਮੈਂ ਕਿਹਾ ਚਿੱਟੇ ਚਿੱਟਾ ਹੋ ਗਈ ਮੈਂ। ਲੈ ਮੈਂ ਤਾਂ ਚਿੱਟੀ ਹੋਣਾ ਸੀਗਾ, ਸਾਰੀਆਂ ਚਿੱਟੀਆਂ। ਮੈਂ ਕਿਹਾ ਮੈਂ ਕਿਉਂ ਪਿੱਛੇ ਰਵਾਂ।
ਚੰਗਾ ਸਿੱਧਰਿਆ ਬੰਦਿਆ, ਚਿੱਟੀ ਤਾਂ ਹੋ ਗਿਆ। ਕਰ ਜਿਹੜੇ ਕੱਪੜੇ ਪਏ ਆ ਨਾ, ਤੇ ਉਹਨਾਂ ਨੂੰ ਫਿਰ ਲਾਹ ਕੇ ਰੱਖਿਆ ਜਾ।
ਠੀਕ।
ਜਾ ਰੱਖਿਆ ਲਾਹ ਕੇ।
ਚਿੱਟੀ ਚਿੱਟੀ ਹੋ ਗਈ ਹੁਣ ਮੈਂ। ਯੇ।
ਆ ਚੁੰਨੀਆਂ ਹੀ ਲਾਹ ਕੇ ਕੱਲੀਆਂ ਰੱਖਿਆ, ਧੁੱਪੇ ਪਈਆਂ ਇਹ ਉੱਡੀ ਜਾਂਦੀਆਂ।
ਹਾਂ, ਇਹ ਤਾਂ ਤੱਤੇ ਹੀ ਬਾਹਲੇ ਆ। ਫਿਰ ਮੰਮੀ ਕਹੂਗੀ ਤੱਤੇ ਰੱਖ ਦੇ। ਮੈਂ ਕਰਦੀ ਫਰਿੱਜ 'ਚ ਰੱਖ ਕੇ ਫਿਰ ਮੈਂ ਕੱਢ ਲੂੰਗੀ, ਠੰਡੇ ਹੋ ਜਾਣਗੇ ਵਿਚਾਰੇ, ਇਹਨਾਂ ਨੂੰ ਵੀ ਗਰਮੀ ਲੱਗਦੀ ਹੈ।
ਮੰਮੀ, ਮੈਂ ਲੀੜੇ ਸਾਂਭ ਆਈ, ਚੰਗਾ?
ਸਾਂ ਬਾਈ।
ਹਾਂ।
ਕਿੱਥੇ ਰੱਖੇ ਈ?
ਫਰਿੱਜ 'ਚ।
ਕਿਉਂ? ਹਾਏ ਸਿੱਧਰਿਆ ਬੰਦਿਆ।
ਤੇ ਉਹ ਫਿਰ ਤੱਤੇ ਬਾਹਲੇ ਹੋਏ ਪਏ ਸੀਗੇ ਲੈ।
ਆਖਿਆ ਤਾਂ ਮੈਂ ਸੀ ਵੀ ਲਾ ਕੇ ਰੱਖ ਦੇ ਉੱਥੇ, ਪ੍ਰੈਸ ਕਰ ਦਿਆਂਗੇ।
ਤੂੰ ਤਾਂ ਮੰਮੀ ਆਪਦਾ ਹੀ ਕਹਿੰਦੀ ਹੁੰਦੀ ਆ, ਉਹਨਾਂ ਨੂੰ ਨੀ ਗਰਮੀ ਲੱਗਦੀ ਲੀੜਿਆਂ ਨੂੰ?
ਹਾਏ ਨੀ ਸਿੱਧਰਿਆ ਬੰਦਾ, ਵੇਖਾਂ ਕਿਵੇਂ ਪਕਾਈ ਮਾਰੀ ਜਾਂਦੀ, ਮੈਂ ਵੀ ਨਹੀਂ ਉੱਠ। ਕਿੱਥੇ ਕੌਣ ਰੱਖਦਾ ਹੁੰਦਾ ਹੈ? ਲੈ ਆਹ ਰੱਖ ਤੇ ਫਰਿੱਜ 'ਚ ਰੱਖ ਤੇ। ਲੈ ਕਿੱਥੋਂ ਮੇਰੇ ਪੇਸ਼ ਪਈ ਆ, ਮਾਂ ਨੇ ਤਾਂ ਖਹਿੜਾ ਛਡਾ ਲਿਆ ਮੈਨੂੰ, ਸਿੱਧਰੀ ਓਡੀ ਲਾਤੀ ਆ। ਕਿੱਥੋਂ ਲਿਆਂਦੀ ਆ ਭੈਣੇ? ਸਿੱਧਾ ਬੰਦਾ। ਇਹ ਉੱਥੇ ਰੱਖੀ ਦੇ ਹੁੰਦੇ ਆ।
ਕਿੱਥੇ ਮੰਮੀ?
ਅੰਦਰ ਰੱਖੀ ਦੇ, ਅਲਮਾਰੀ 'ਚ ਤੈਅ ਮਾਰ ਕੇ ਰੱਖੀ ਦੇ ਹੁੰਦੇ ਆਗੇ। ਹਾਂ,
ਐਵੇਂ ਮਾਰੀ ਜਾਂਦੀ ਮੈਨੂੰ ਵੱਧ ਸੂਹ ਆ।
ਖੇਡ ਮੰਗਾ ਕੇ ਦੇ ਮੰਮੀ ਤੋਂ ਕੋਈ ਸੋਹਣੀ ਜਿਹੀ ਖੇਡ। ਆਮਨੇ ਕੋਈ ਤੋਂ ਖੇਡ ਫੜਾ ਬੱਚੇ ਨੂੰ ਖੇਡਣ ਨੂੰ, ਖੇਡ ਲਿਆ ਕੇ ਦੇ ਸੋਹਣੀ ਜੀ ਕੋਈ, ਖੇਡੂਗਾ ਕਾਕਾ ਸਾਡਾ, ਖੇਡ ਲਿਆ ਦੇ।
ਹਾਂ ਮੰਮੀ। ਆ ਲੈ ਖੇਡ ਲੈ।
ਹਾਏ ਨੀ ਸਿੱਧਰ ਕੇ, ਕੋਈ ਚੱਪਲਾਂ ਨਾਲ ਵੀ ਖੇਡਦਾ ਹੁੰਦਾ ਹੈ। ਕਿੱਥੇ ਹੀ ਪਾਲੀ ਆ ਇਹ ਲੁਕੋ ਲੁਕਾ ਕੇ ਇਹਦੀ ਮਾਂ ਨੇ, ਏਡੀ ਸਿੱਧੀ ਕਿੱਥੋਂ ਜੰਮਤੀ। ਵਾਹ, ਸਿੱਧਰੀ ਨੇ ਨਾ ਹੋਏ। ਕੀ ਲੱਗੀ ਪਈ ਸੀ ਪੁੱਤ ਮਾਂ ਨੀ ਮੂੰਹ ਨੀ ਪਤਾ ਨੀ ਆਪਣਾ ਸਿੱਧਾ ਬੰਦਾ ਕਿੱਧਰ ਗਿਆ ਵਾ। ਪਾਣੀ ਪੀ ਲੈਂਦੇ, ਪਾਣੀ ਲਿਆ ਦੇ ਬਈ ਸਾਨੂੰ। ਪਾਣੀ ਲਿਆ ਕੇ ਦੇ ਆਉਣੇ ਬਈ, ਪਾਣੀ ਲਿਆ ਦੇ ਭਾਈ ਸਾਡੇ ਕਾਕੇ ਵਾਸਤੇ।
ਲੈ ਪਾਣੀ ਮੰਮੀ।
ਕੁੜੇ ਆਪਣੇ ਪਾ- ਹੈ ਨੀ ਸੀ ਟਰੈਕਟਰ।
ਤੇ ਮੇਰੀ ਮੰਮੀ ਤਾਂ ਇਹਦੇ ਚ ਹੀ ਫੜਾਉਂਦੀ, ਤੂੰ ਪੀ ਲਾ। ਹਾਂ।
ਚੰਗਾ, ਸਿੱਧੇ ਨਾਲ ਕੱਟਣਾ ਤਾਂ ਬਹੁਤ ਔਖਾ।
ਆ ਵੀ ਲੈ ਲਾ, ਇਹ ਚ ਪੀ ਲੈ ਕਰ ਪਾ ਕੇ।
ਹਾਂ, ਬਹਿ ਨਾ ਹੈ, ਸਿਆਣੇ ਨਾਲ ਤਾਂ ਰੇਖ ਹੀ ਕੱਟ ਲੈਣਾ, ਸਿੱਧੇ ਬੰਦੇ ਨਾਲ ਕੱਟਣਾ ਬਹੁਤ ਔਖਾ।
ਨਾ ਬੇਬੇ, ਤੈਨੂੰ ਕੌਣ ਆਂਦਾ ਮੈਂ ਸਿੱਧਰੀ ਆ? ਐਵੇਂ ਮਾਰੀ ਜਾਂਦੀ ਆ।
ਹੋਰ ਆ ਕੀ ਹੈ? ਹੋਰ ਤੂੰ ਸਿਆਣੀ ਆ।
ਕੌਲਾ ਕੌਲਾ, ਤੈਨੂੰ ਤਾਂ ਇਹ ਵੀ ਨਹੀਂ ਪਤਾ, ਮੈਨੂੰ ਪਤਾ ਤਾਂ ਹੈ ਕੌਲਾ ਆਂਦੇ ਨੂੰ।
ਕੀ ਕਰੀ ਜਾਂਦੀ ਆ ਉਹਨੇ?
ਆਹ ਲਾਉਣੀ ਆ ਝਾੜੂ।
ਝਾੜੂ ਲਾਉਣੀ, ਮੇਰੇ ਤਾਂ ਨੀ ਲਾਉਣੀ, ਸਿੱਧਰੀ ਨਾ ਹੋਵੇ।
ਇਹ ਤਾਂ ਹੀ ਬੋਲੀ ਜਾਂਦੀ ਰਹਿੰਦੀ ਮੈਨੂੰ ਸਾਰਾ ਦਿਨ ਸਿੱਧਰੀ, ਨਾਲ ਤਾਂ ਇਹਨਾਂ ਦਾ ਕੰਮ ਕਰਦੀ ਆ।
ਝਾੜੂ ਲਾਉਣੀ ਆ ਤੂੰ। ਹਾਈ ਸਿੱਧਰੀ ਸਿੱਧੀ ਮੱਥੇ ਮਾਰੀ ਮੇਰੇ ਦਾ।
ਮੈਨੂੰ ਵੱਧ ਘੱਟ ਨਾ ਬੋਲ, ਸਮਝ ਗਈ?
ਕਿਹੜਾ ਸਿੱਧੇ ਨਾਲ ਮੱਥਾ ਮਾਰੇ ਰੋਜ਼।
ਕਿੰਨਾ ਸੋਹਣਾ ਬਣਿਆ ਤੂੰ ਮੇਰੇ ਵਾਲਾਂ ਵਰਗਾ ਤੂੰ।
ਹਾਏ, ਉਹ ਕਮਰੇ ਦੀ ਸਫਾਈ ਕਰੇ ਅੰਦਰ ਜਾ ਜਾ ਵੜਾ।
ਸਾਰੇ ਦੀ ਤਾਂ ਕਰੀ ਆਈ ਆ।
ਨਹੀਂ, ਉਹ ਅੰਦਰ ਰਹਿੰਦੇ ਆ ਹਜੇ, ਜਾਂ ਅੰਦਰ ਸਫਾਈ ਕਰਿਆ।
ਦੇਖ ਨੀ ਕਿੱਥੋਂ ਰਹਿ ਗਿਆ।
ਜਾਂ ਅੰਦਰੋਂ ਕਰਿਆ ਹੁਣ। ਕਹੇ ਤਾਂ ਮਾੜਾ ਮੋਟਾ ਕੋਈ ਚੱਜ ਵੱਲ ਹੈ ਕਰਦੀ ਆ, ਖਮੀ ਨਹੀਂ ਕਰਦੀ।
ਲੈ ਕਰਤੀ, ਕੀ ਹੋ ਗਿਆ? ਆਹ ਕਿੰਨਾ ਗੰਦਾ, ਇਹ ਤਾਂ ਕਹਿੰਦੇ ਬਾਹਲਾ ਕੀਮਤੀ ਆ। ਫਿਰ ਧੋਣਾ ਤਾਂ ਚਾਹੀਦਾ ਚੀਜ਼ ਨੂੰ ਹਨਾ, ਜਿਹੜੀ ਕੀਮਤੀ ਹੋਵੇ। ਧੋਨੀ ਇਹਨੂੰ ਮੈਂ। ਦੇਖਾ ਤਾਂ ਸੀ ਮੜਾ ਕੀ ਹੈ। ਵਾਓ, ਕਿੰਨਾ ਸੋਹਣਾ ਅੰਦਰੋਂ ਤੂੰ। ਚੱਲ ਤੈਨੂੰ ਧੋਵਾਂ ਮੈਂ ਮਸ਼ੀਨ 'ਚ ਪਾ ਕੇ। ਇਹ ਤਾਂ ਆਵਾਜ਼ ਜਿਹੀ ਵੀ ਕੱਢਦਾ ਓਏ। ਕੀ ਇਹਦੇ ਚ ਇਹੋ ਜਿਹਾ? ਕਿੱਡਾ ਭਾਰਾ। ਚੱਕ, ਕਿੰਨਾ ਸੋਹਣਾ ਫਿਰਦਾ। ਹੁਣ ਤੂੰ ਧੋਤਾ ਜਾਏਗਾ। ਨਾਲੇ ਮੈਨੂੰ gurwinder ਵੀ ਲੜਦਾ ਵੀ ਤੂੰ ਕੋਈ ਚੀਜ਼ ਨਹੀਂ ਧੋਂਦੀ ਗੀ। ਮੈਂ ਇੱਥੇ ਹੁਣ ਬਹਿ ਜਾਂਦੀ ਹਾਂ, ਜੇ ਧੋਤਾ ਗਿਆ ਨਾ ਉਦੋਂ ਕੱਢ ਕੇ ਤੇ ਤਾਰ ਤੇ ਸੁੱਕਣੇ ਪਾ ਦੀ। ਛੇਤੀ ਧੋਤਾ ਜਾ।
ਕੀ ਕਰਦੀ ਆ ਮਨੇ?
ਮੈਂ ਬੈਠੀ ਹਾਂ ਮੰਮੀ, ਹੋਰ ਖੜੀ।
ਤੇ ਹੁਣ ਕੀ ਪਾਇਆ ਇਹ ਚ?
ਆਓ ਜਿਹੜਾ ਨਾ ਜਿੱਥੇ ਤੂੰ ਮੈਨੂੰ ਸਫਾਈ ਕਰਨ ਨੀ ਭੇਜਿਆ ਸੀ, ਉੱਥੇ ਨਾ ਕੋਈ ਚੀਜ਼ ਪਈ ਸੀ ਏਡੀ ਕੁ, ਤੇ ਉਹ ਬਾਹਲੀ ਗੰਦੀ ਪਈ ਸੀ।
ਹੂੰ।
ਮੈਂ ਕਿਹਾ ਮੈਂ ਧੋ ਦਿੰਦੀ ਆ। ਫਿਰ ਉਹ ਕਹਿੰਦੇ ਹੁੰਦੇ ਕੀਮਤੀ ਚੀਜ਼ ਆ, ਤੁਸੀਂ ਕਹਿੰਦੇ ਹੁੰਦੇ ਇਹ ਸਾਂਭ ਕੇ ਰੱਖਿਆ ਕਰ, ਫਿਰ ਧੋਣੀ ਵੀ ਚਾਹੀਦੀ ਆ।
ਹਾਏ ਕਮਲ ਸਿੱਧਰਿਆ ਬੰਦਿਆ, ਪਹਿਲਾਂ ਤਾਂ ਤੈਨੂੰ ਲੀੜੇ ਆਖੇ ਉਹ ਫਰਿੱਜ 'ਚ ਰੱਖਿਆ ਈ ਤੂੰ। ਜਿਹੜਾ ਕੋਈ ਕੰਮ ਆ ਉਹੀ ਗਲਤ ਕਰਦੀ ਆ। ਕੀ ਪਤਾ ਇਹ ਤਾਂ ਫੋਟੋ ਸਟੇਟ ਵਾਲੀਆਂ ਸੀ, ਪੰਜਾਹ ਹਜ਼ਾਰ ਦਾ ਆਉਂਦਾ ਜਿਹੜਾ ਤੂੰ ਇਹਦੇ ਸਿੱਟਦਾ ਵਿੱਚ ਡੰਗਰਾਂ। ਇਹ ਸਿੱਧ ਗਏ ਹੈ ਨਹੀਂ ਸਿੱਧਰ ਗਏ।
ਤੇ ਪੰਜਾਹ ਹਜ਼ਾਰ ਦਾ ਫੇਰ ਲੈ ਆਇਓ।
ਹਾਏ ਹਾਏ,
ਤੇ ਧੋਣਾ ਤਾਂ ਸੀ ਮੰਮੀ, ਹਾਂ ਕੋਈ ਚੀਜ਼ ਧੋ ਕੇ ਰੱਖੀ ਦਿੰਦੀ ਆ।
ਸਿੱਧਰ ਗਏ। ਤੂੰ ਤਾਂ ਨਾਲੇ ਆਪ ਮਰਨਾ, ਨਾਲੇ ਮੈਨੂੰ ਘਰੋਂ ਕਢਾਣਾ ਈ ਮੁੰਡੇ ਨੂੰ। ਸਿੱਧੀ ਕਿੱਥੋਂ ਰੋਡੀ ਲਾ ਲਈ ਅਸੀਂ। ਜਾ ਨੀ ਸਿੱਧਰ ਗਏ, ਜਾ ਪੈ ਜਾ, ਮੈਨੂੰ ਝੱਟ ਭੱਜ ਜਾ, ਉੱਥੇ ਜਾ ਕੇ ਪੈ ਜਾ, ਜਾ ਵੜਾ ਉੱਥੇ ਅੰਦਰ ਪੈ ਜਾ, ਆਰਾਮ ਕਰ ਲੈ ਉੱਥੇ। ਨਹੀਂ ਤੈਨੂੰ ਕੋਈ ਅਕਲ, ਕੰਮ ਤਾਂ ਤੈਨੂੰ ਨਹੀਂ ਆਉਂਦਾ, ਮੈਨੂੰ ਹੀ ਕਰਨਾ ਪਊਗਾ। ਪੈ ਜਾ ਅੰਦਰ ਜਾ ਕੇ।
ਆਹ ਲਾਵਾਂ ਮੈਂ, ਲੈ ਫਿਰ ਮੇਰੀਆਂ ਲੱਤਾਂ ਠਰ ਜਾਣਗੀਆਂ, ਫਿਰ ਮੈਂ ਕੀ ਕਰੂੰਗੀ? ਮੇਰੀ ਤਾਂ ਕੁਲਫੀ ਜੰਮ ਜੂ।
ਆਪੇ ਹੋਰ ਨਹੀਂ ਕਿਤੇ।
ਹੁਣ ਕਹਿ ਦਿੰਦੀ ਜਾਣ ਕੇ ਵੀ ਇਹਦੀ ਕੁਲਫੀ ਇਹ ਤਾਂ ਥੋੜਾ ਪੈਣਾ। ਕਹਿੰਦੀ ਐ ਇਸ ਦੀ ਭੈਣ ਮੈਂ ਠਰ ਜੂ, ਕੁਲਫੀ ਜੰਮ ਜੂ। ਮੈਂ ਤਾਂ ਧੁੱਪੇ ਬਾਹਰ ਪਈ ਕੂਲਰ ਕੋਲ।
ਠੰਡ ਲੱਗੂ, ਹਵਾ ਚੱਲੀ ਜਾਂਦੀ। ਤੂੰ ਇੱਥੇ ਬਹਿ, ਮੈਂ ਹੁਣੇ ਆ ਗਈ। ਆ ਜਾ, ਆਪਾਂ ਪੈਨੇ ਤੇ ਚੱਲ ਬਸ। ਉਪੇ ਉਪੇ, ਹਾਂ ਹਾਂ, ਹੁਣ ਆਪਾਂ ਪਵਾਂਗੇ। ਚੰਗਾ, ਚੱਕ ਭਾਈ, ਪੈ ਗਏ।
ਮੈਂ ਮਰ ਜਾ, ਸਿੱਧਰਾ ਬੰਦਾ ਇਹ ਸਿੱਧ ਗਏ, ਇਹ ਸਿੱਧਰ ਗਏ।
ਕੀ ਆ ਬੇਬੇ, ਪੈਣ ਹੀ ਨੀ ਦਿੰਦੀ, ਐਂ ਕਰੀ ਜਾਨੀ ਰਹਿੰਦੀ ਆਂ, ਕਿਤੇ ਤਾਂ ਮੈਨੂੰ ਟੈਕ ਦਿੰਦੀ, ਐਂ ਕਰੀ ਜਾਨੀ ਰਹਿੰਦੀ ਆਂ, ਕਿਤੇ ਤਾਂ ਮੈਨੂੰ ਟੈਕ।
ਕੀ ਆ ਬੇਬੇ ਪੈਣ ਓਏ ਅਸੀਂ ਚੱਲੀ ਜਾਂਦਾ ਤੂੰ ਧੁੱਪੇ ਪੈ ਗਈ ਆ, ਬਿਮਾਰ ਹੋਵੇਂਗੀ।
ਜਿੰਨਾ ਇੱਥੇ ਨਜ਼ਾਰਾ ਏਸੀ ਥੱਲੇ ਨੀਗਾ। ਹਾਂ
ਤਾਂ ਹੈ ਨਹੀਂ। ਇਹ ਪਰਮਾਤਮਾ ਸਹੀ ਚੰਗੇ ਧੀ ਪੁੱਤ ਨਾਲ ਤਾਂ ਹਰੇਕ ਹੀ ਕੱਟ ਲਿਆ, ਸਿੱਧੇ ਨਾਲ ਕੱਟਣਾ ਬਹੁਤ ਔਖਾ। ਉੱਠ ਖੜ, ਬਿਮਾਰ ਹੋ ਜਾਏਗੀ। ਫੋਨ ਲਾਉਣੀ ਤੇਰੀ ਮਾਂ ਨੂੰ, ਦੱਸਦੀ ਐ ਵੀ ਆ ਵੀ ਸਿੱਧਰੀ ਨੂੰ ਲੈ ਜਾਓ, ਸਾਥੋਂ ਨੀ ਟਾਈਮ ਪਾਸ ਹੁੰਦਾ ਇਹਦੇ ਨਾਲ।
ਤੇ ਮਾਂ ਵੀ ਐਂ ਕਹੂਗੀ, ਤੁਸੀਂ ਪੈਣ ਨੀ ਦਿੰਦੇ ਮੇਰੀ ਧੀ ਨੂੰ। ਹਾਂ,
ਤੇ ਬਿਮਾਰ ਹੋਣ ਪੁੱਤ ਕਿੰਨੀ ਗਰਮੀ ਆ ਕੇ ਤੈਨੂੰ ਏਸੀ ਥੱਲੇ ਪਈ ਤੂੰ ਇੱਥੇ ਆ।
ਉਹ ਮੇਰਾ ਸੂਰਜ ਆ, ਕਿੰਨਾ ਸੋਹਣਾ ਲੱਗਦਾ ਸੂਰਜ ਮੇਰਾ। ਹੈਲੋ,
ਉੱਠ ਖੜ ਸਿੱਧਰੀ।
ਤੂੰ ਤਾਂ ਭੈਣੇ ਐਂ ਕਰੀ ਜਾਏਂਗੀ। ਹਾਂ, ਮੇਰੇ ਸਿਰ ਤੇ ਬਹਿ ਗਈ, ਮੈਨੂੰ ਪੈਣ ਨੀ ਦਿੰਦੀ। ਕਿੱਡਾ ਸੋਹਣਾ ਰੰਗ ਇਹਦਾ, ਤੂੰ ਤਾਂ ਪੈਣ ਹੀ ਨੀ ਦਿੰਦੀ।
ਪਰਮਾਤਮਾ, ਕਿੱਥੋਂ ਮੈਂ ਲੈਣ ਸਿੱਧਰੀ? ਪਤਾ ਨੀ ਇਹਦੀ ਮਾਂ ਨੇ ਵੀਹ ਸਾਲ ਦੀ ਕਿਵੇਂ ਕੀਤੀ ਆ, ਉਹਨੇ ਕਿਵੇਂ ਵਿਚਾਰੀ ਨੇ, ਉਹਨੇ ਵੀ ਕਿਵੇਂ ਸਿੱਧਰੀ ਨਾਲ ਟਾਈਮ ਟਪਾਇਆ।
ਐਡੀ ਕੁ ਸੀ ਮੈਂ, ਐਡੀ ਹੋ ਗਈ।
ਪਤਾ ਨੀ ਕਿਵੇਂ ਟਾਈਮ ਟਪਾਇਆ ਇਹਦੀ ਮਾਂ ਨੇ ਸਿੱਧਰੀ ਨਾਲ। ਮੈਂ ਤਾਂ ਦੋ ਚਾਰ ਸਾਲਾਂ ਵਿੱਚ ਦੀ ਮੇਰੀ ਤਾਂ ਸੁਰਤ ਘੁਮਾ ਦਿੱਤੀ ਸਿੱਧਰੀ ਨੇ।
ਖਰਚਾ ਕਰਾਂ।
ਸਾਰੀ ਦਿਹਾੜੀ ਇਹਦੇ ਮਗਰ ਹੀ ਫਿਰਦੀ ਰਹਿੰਦੀ ਹਾਂ, ਸਾਰੀ ਦਿਹਾੜੀ ਇਹਦੇ ਮਗਰ।
ਬੇਬੇ, ਤੂੰ ਮੇਰੇ ਨਾਲ ਟਾਈਮ ਟਪਾਇਆ, ਐ ਮੇਰੀ ਮੰਮੀ ਨੇ ਟਪਾਇਆ। ਜਾਨੀ ਆ ਮੈਂ ਤਾਂ।